ਵਾਲਮੀਕੀ ਸਤਨਾਮ ਕੋ ਜੋ ਸਿਮਰੇ ਮਨ ਲਾਏ। ਸਭ
ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ। ਅੱਜ ਮੂਰਤੀ ਸਥਾਪਨਾ ਦਿਵਸ, ਅੱਜ ਬਹੁਤ ਵੱਡਾ ਕਾਫਲਾ ਲੈ ਕੇ ਸਾਹਨੇਵਾਲ ਤੋਂ ਮੈਂ ਜਾ ਰਿਹਾ। ਸਵਰਨ ਕੁਮਾਰ ਸੋਨੀ, ਕਾਉਂਸਲਰ ਸਾਹਨੇਵਾਲ ਤੋਂ, ਪ੍ਰਧਾਨ ਭਾਵਾਦਾਸ ਪੰਜਾਬ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਿਹੜਾ ਅਸੀਂ ਇੱਥੋਂ ਬੱਸਾਂ ਭਰ ਕੇ ਸਾਹਨੇਵਾਲ ਤੋਂ ਭਗਵਾਨ ਵਾਲਮੀਕਿ ਤੀਰਥ ਜਾ ਰਹੇ ਹਾਂ ਔਰ ਅੱਜ ਦਾ ਦਿਨ ਬੜੀ ਸ਼ਰਧਾ ਦੇ ਨਾਲ ਦੁਨੀਆ ਦੇ ਕੋਨੇ-ਕੋਨੇ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਅਸੀਂ ਵੀ ਆਪਣੇ ਇਲਾਕੇ ਦੇ ਵਿੱਚੋਂ, ਸਾਰੇ ਹਲਕੇ ਦੇ ਵਿੱਚੋਂ, ਪੂਰੇ ਪੰਜਾਬ ਭਰ ਦੇ ਵਿੱਚੋਂ, ਪ੍ਰਦੇਸ਼ ਵਿੱਚੋਂ ਅੱਜ ਉੱਥੇ ਵਾਹਵਾ ਇਕੱਠ ਹੋਣਾ ਹੈ ਔਰ ਉੱਥੇ ਹਰਿਆਣਾ, ਹਿਮਾਚਲ, ਯੂਪੀ, ਮੱਧ ਪ੍ਰਦੇਸ਼, ਸਾਰੇ ਉੱਥੇ ਪ੍ਰਾਂਤੀ ਆ ਸਾਡੇ ਪਹੁੰਚੇ ਹੋਣਗੇ ਸਾਰੇ ਭਗਵਾਨ ਵਾਲਮੀਕਿ ਤੀਰਥ ਦੇ ਵਿੱਚ। ਅੱਜ ਮੂਰਤੀ ਸਥਾਪਨਾ ਦਿਵਸ ਮਨਾਇਆ। ਅੱਜ ਦੇ ਦਿਨ ਦੀਆਂ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਦੂਰ ਦੂਰ ਬੈਠੇ ਮੇਰੇ ਭੈਣ ਭਰਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿੰਨੀ ਕੁ ਬੱਸਾਂ ਦਾ ਜਿਹੜਾ ਕਾਫਲਾ ਲੈ ਕੇ ਜਾ ਰਹੇ?
ਅੱਜ ਸਾਡੀ ਬੱਸਾਂ ਦਾ ਕਾਫਲਾ, ਅਸੀਂ ਤਾਂ ਸੋਚਿਆ ਸੀ 10 ਬੱਸਾਂ ਲੈ ਕੇ ਜਾਵਾਂਗੇ, ਪਰ ਲੇਕਿਨ ਸਵਾਰੀਆਂ ਇੰਨੀਆਂ ਵੱਧ ਗਈਆਂ ਕਿ ਸਾਨੂੰ ਮੌਕੇ ਪਰ ਹੀ ਚਾਰ ਬੱਸਾਂ ਹੋਰ ਕਰਨੀਆਂ ਪਈਆਂ। ਹੁਣ ਸਾਡੇ ਕੋਲ 14 ਬੱਸਾਂ ਨੇ ਤੇ ਇੱਕ ਬੱਸ ਸਾਡੀ ਮਤਲਬ ਕਿ ਹੋਰ ਆ ਰਹੀ ਆ, ਉਹ ਮਕਸੂਦੜੇ ਤੋਂ ਆਈ ਆ। ਸਾਡੇ ਨਾਲ ਸੰਗਤ ਕਾਫੀ ਆ, 15 ਬੱਸਾਂ ਦਾ ਕਾਫਲਾ ਅਸੀਂ ਲੈ ਕੇ ਜਾ ਰਹੇ ਹਾਂ ਔਰ ਸਾਡੀਆਂ ਕਾਰਾਂ ਨੇ ਜਿਹੜੀਆਂ ਲਗਭਗ 30 ਤੋਂ 35 ਕਾਰਾਂ ਦਾ ਜੱਥਾ ਸਾਡਾ ਹੋਊਗਾ। ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਦੇ ਨਾਲ, ਜਿਵੇਂ ਹੁਣ ਸਮਰਾਲੇ ਤੋਂ ਬੱਸਾਂ ਭਰ ਕੇ ਆਈਆਂ ਨੇ, ਦੋਰਾਹੇ ਤੋਂ ਬੱਸਾਂ ਭਰ ਕੇ ਆਈਆਂ ਨੇ, ਪੈਲ ਤੋਂ ਬੱਸਾਂ ਭਰ ਕੇ ਆਈਆਂ ਨੇ ਸਾਡੀਆਂ। ਸਾਡਾ ਜਿੱਥੇ ਜਿੱਥੇ ਵੀ ਸਾਡਾ ਸਰਕਲ ਆ, ਬੁੱਢੇਵਾਲ ਤੋਂ ਬੱਸ ਆਈ ਆ, ਜੰਡਾਲੀ ਤੋਂ ਬੱਸ ਆਈ ਆ, ਭੈਰੋਂ ਤੋਂ ਆਈ ਆ, ਰਾਈਆਂ ਤੋਂ ਆਈ ਆ, ਇਸ ਤਰ੍ਹਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਸਾਰੇ ਜਿੰਨੀ ਸੰਗਤ ਪਰਮਾਤਮਾ ਨੂੰ ਪਿਆਰ ਕਰਦੀ ਆ, ਜਿਨ੍ਹਾਂ ਦਾ ਮੇਰੇ ਨਾਲ ਵੀ ਪਿਆਰ ਆ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਤਾਂ ਉਹ ਆਏ ਨੇ ਨਾਲ, ਤੇ ਸੋ ਸਾਰੇ ਸੰਗਤ ਜਾ ਰਹੀ ਆ, ਬੜਾ ਉਤਸ਼ਾਹ ਵਾ ਸਾਰਿਆਂ ਦੇ ਵਿੱਚ, ਤੇ ਬਾਕੀ ਦਾ ਉੱਥੇ ਜਾ ਕੇ ਤੁਹਾਨੂੰ ਆਪੇ।
ਕਾਫੀ ਜ਼ਿਆਦਾ ਸੰਗਤ ਜਾ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਨਾਲ ਪਹੁੰਚਨੇ ਉੱਥੇ, ਕਿਸ ਤਰ੍ਹਾਂ ਦੀ ਮੂਰਤੀ ਬਣਾਇਆ ਜਾਏ?
ਜਿਸ ਤਰ੍ਹਾਂ ਕਿ ਮੂਰਤੀ ਸਥਾਪਨਾ ਦਿਵਸ ਆ ਜਿਹੜਾ ਅੱਜ ਦਾ, ਇਹ ਅਸੀਂ ਉੱਥੇ ਸਤਸੰਗ ਕਰਵਾਇਆ ਜਾਏਗਾ ਔਰ ਉੱਥੇ ਜਿੱਦਾਂ ਸਾਡੇ ਸਾਰੇ ਹੀ ਇਲਾਕੇ ਦੇ ਵਿੱਚੋਂ ਸਾਡੇ ਪ੍ਰਧਾਨ ਆਏ ਹੁੰਦੇ ਨੇ, ਉਹਨਾਂ ਦਾ ਮਾਨ ਸਨਮਾਨ ਹੁੰਦਾ ਹੈ ਤੇ ਗਾਹਾਂ ਜਿਹੜੀਆਂ ਨਵੀਆਂ ਨਵੀਆਂ ਅਸੀਂ ਕੋਈ ਹੋਰ ਕੰਮ ਕਰਨੇ ਹੁੰਦੇ ਆ, ਉਹਨਾਂ ਦੀ ਵਿਉਂਤਬੰਦੀ ਵੀ ਕੀਤੀ ਜਾਂਦੀ ਆ, ਤਾਂ ਜੋ ਕਿ ਇਹ ਸਾਰਾ ਜਿਹੜਾ ਹੈਗਾ ਸਾਡਾ ਭਾਈਚਾਰਾ ਜਾਂ ਸਾਡੇ ਪਰਮਾਤਮਾ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਉਤਸ਼ਾਹਿਤ ਹੋਣ।
ਵਾਲਮੀਕ ਸ਼ਕਤੀ! ਵਾਲਮੀਕ।
ਵਾਲਮੀਕੀ ਸਤਨਾਮ ਕੋ ਜੋ ਸਿਮਰੇ ਮਨ ਲਾਏ, ਸੱਚੇ ਨਾਮ ਕੇ ਜਾਪ ਸੇ ਭਵ ਸਾਗਰ ਤਰ ਜਾਏ। ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਜੀ ਦਾ ਅੱਜ ਪਾਵਨ ਤੇ ਪਵਿੱਤਰ ਦਿਨ, ਜੋ ਕਿ ਮੂਰਤੀ ਸਥਾਪਨਾ ਦਿਵਸ ਹੈ। ਇਹ ਮੂਰਤੀ ਸਥਾਪਨਾ ਦਿਵਸ, ਇਹ ਨੌਵਾਂ ਸਾਲ ਆ ਸਾਡਾ, ਜਿਹੜਾ ਅਸੀਂ ਇੱਥੋਂ ਬੱਸਾਂ ਭਰ ਕੇ ਸਾਹਨੇਵਾਲ ਤੋਂ ਭਗਵਾਨ ਵਾਲਮੀਕੀ ਤੀਰਥ ਜਾ ਰਹੇ ਹਾਂ। ਔਰ ਅੱਜ ਦਾ ਦਿਨ ਬੜੀ ਸ਼ਰਧਾ ਦੇ ਨਾਲ ਦੁਨੀਆ ਦੇ ਕੋਨੇ-ਕੋਨੇ 'ਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਔਰ ਅਸੀਂ ਵੀ ਆਪਣੇ ਇਲਾਕੇ ਦੇ ਵਿੱਚੋਂ, ਸਾਰੇ ਹਲਕੇ ਦੇ ਵਿੱਚੋਂ, ਪੂਰੇ ਪੰਜਾਬ ਭਰ ਦੇ ਵਿੱਚੋਂ, ਪ੍ਰਦੇਸ਼ ਵਿੱਚੋਂ ਅੱਜ ਉੱਥੇ ਵਾਹਵਾ ਇਕੱਠ ਹੋਣਾ ਹੈ। ਔਰ ਉੱਥੇ ਹਰਿਆਣਾ, ਹਿਮਾਚਲ, ਯੂਪੀ, ਮੱਧ ਪ੍ਰਦੇਸ਼, ਸਾਰੇ ਉੱਥੇ ਪ੍ਰਾਂਤੀਆ ਸਾਡੇ ਪਹੁੰਚੇ ਹੋਣਗੇ ਸਾਰੇ ਭਗਵਾਨ ਵਾਲਮੀਕੀ ਤੀਰਥ ਦੇ ਵਿੱਚ। ਅੱਜ ਮੂਰਤੀ ਸਥਾਪਨਾ ਦਿਵਸ ਮਨਾਇਆ। ਅੱਜ ਦੇ ਦਿਨ ਦੀਆਂ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਦੂਰ ਦੂਰ ਬੈਠੇ ਮੇਰੇ ਭੈਣ ਭਰਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿੰਨੀ ਕੁ ਬੱਸਾਂ ਦਾ ਜਿਹੜਾ ਕਾਫਲਾ ਲੈ ਕੇ ਜਾ ਰਹੇ ਹੋ?
ਅੱਜ ਸਾਡੀ ਬੱਸਾਂ ਦਾ ਕਾਫਲਾ, ਅਸੀਂ ਤਾਂ ਸੋਚਿਆ ਸੀ ਬੱਸ 10 ਬੱਸਾਂ ਲੈ ਕੇ ਜਾਵਾਂਗੇ, ਪਰ ਲੇਕਿਨ ਸਵਾਰੀਆਂ ਇੰਨੀਆਂ ਵੱਧ ਗਈਆਂ ਕਿ ਸਾਨੂੰ ਮੌਕੇ ਪਰ ਹੀ ਚਾਰ ਬੱਸਾਂ ਹੋਰ ਕਰਨੀਆਂ ਪਈਆਂ। ਹੁਣ ਸਾਡੇ ਕੋਲ 14 ਬੱਸਾਂ ਨੇ ਤੇ ਇੱਕ ਬੱਸ ਸਾਡੀ ਮਤਲਬ ਕਿ ਹੋਰ ਆ ਰਹੀ ਆ, ਉਹ ਮਕਸੂਦੜੇ ਤੋਂ ਆਈ ਆ। ਸਾਡੇ ਨਾਲ ਸੰਗਤ ਕਾਫੀ ਆ, 15 ਬੱਸਾਂ ਦਾ ਕਾਫਲਾ ਅਸੀਂ ਲੈ ਕੇ ਜਾ ਰਹੇ ਆ ਔਰ ਸਾਡੀਆਂ ਕਾਰਾਂ ਨੇ ਜਿਹੜੀਆਂ ਲਗਭਗ 30 ਤੋਂ 35 ਕਾਰਾਂ ਦਾ ਜੱਥਾ ਸਾਡਾ ਉਹ ਹੈ। ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਦੇ ਨਾਲ, ਜਿਵੇਂ ਹੁਣ ਸਮਰਾਲੇ ਤੋਂ ਬੱਸਾਂ ਭਰ ਕੇ ਆਈਆਂ ਨੇ, ਦੋਰਾਹੇ ਤੋਂ ਬੱਸਾਂ ਭਰ ਕੇ ਆਈਆਂ ਨੇ, ਪੈਲ ਤੋਂ ਬੱਸਾਂ ਭਰ ਕੇ ਆਈਆਂ ਨੇ ਸਾਡੀਆਂ। ਸਾਡਾ ਜਿੱਥੇ ਜਿੱਥੇ ਵੀ ਸਾਡਾ ਸਰਕਲ ਆ, ਬੁੱਢੇਵਾਲ ਤੋਂ ਬੱਸ ਆਈ ਆ, ਜੰਡਾਲੀ ਤੋਂ ਬੱਸ ਆਈ ਆ, ਭੈਰੋਂ ਤੋਂ ਆਈ ਆ, ਰਾਈਆਂ ਤੋਂ ਆਈ ਆ, ਇਸ ਤਰ੍ਹਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਸਾਰੇ ਜਿੰਨੇ ਸੰਗਤ ਪਰਮਾਤਮਾ ਨੂੰ ਪਿਆਰ ਕਰਦੀ ਆ, ਜਿਨ੍ਹਾਂ ਦਾ ਮੇਰੇ ਨਾਲ ਵੀ ਪਿਆਰ ਆ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਤਾਂ ਉਹ ਆਏ ਨੇ ਨਾਲ, ਤੇ ਸੋ ਸਾਰੇ ਸੰਗਤ ਜਾ ਰਹੀ ਆ, ਬੜਾ ਉਤਸ਼ਾਹ ਵਾ ਸਾਰਿਆਂ ਦੇ ਵਿੱਚ, ਤੇ ਬਾਕੀ ਦਾ ਉੱਥੇ ਜਾ ਕੇ ਤੁਹਾਨੂੰ ਆਪੇ।
ਕਾਫਲਾ ਜਾ ਰਿਹਾ, ਸੰਗਤ ਜਾ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਨਾਲ ਮਤਲਬ ਪਹੁੰਚ ਰਹੇ ਉੱਥੇ, ਕਿਸ ਤਰ੍ਹਾਂ ਜਿਹੜੀ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ?
ਜਿਸ ਤਰ੍ਹਾਂ ਕਿ ਮੂਰਤੀ ਸਥਾਪਨਾ ਦਿਵਸ ਆ ਜਿਹੜਾ ਅੱਜ ਦਾ, ਇਹ ਅਸੀਂ ਉੱਥੇ ਸਤਸੰਗ ਕਰਵਾਇਆ ਜਾਏਗਾ ਔਰ ਉੱਥੇ ਜਿੱਦਾਂ ਸਾਡੇ ਸਾਰੇ ਹੀ ਇਲਾਕੇ ਦੇ ਵਿੱਚੋਂ ਸਾਡੇ ਪ੍ਰਧਾਨ ਆਏ ਹੁੰਦੇ ਨੇ, ਉਹਨਾਂ ਦਾ ਮਾਨ ਸਨਮਾਨ ਹੁੰਦਾ ਹੈ ਤੇ ਗਾਹਾਂ ਜਿਹੜੀਆਂ ਨਵੀਆਂ-ਨਵੀਆਂ ਅਸੀਂ ਕੋਈ ਹੋਰ ਕੰਮ ਕਰਨੇ ਹੁੰਦੇ ਆ, ਉਹਨਾਂ ਦੀ ਵਿਉਂਤਬੰਦੀ ਵੀ ਕੀਤੀ ਜਾਂਦੀ ਹੈ ਅੱਜ ਦੇ ਦਿਨ, ਤਾਂ ਜੋ ਕਿ ਇਹ ਸਾਰਾ ਜਿਹੜਾ ਹੈਗਾ ਸਾਡਾ ਭਾਈਚਾਰਾ ਜਾਂ ਸਾਡੇ ਪਰਮਾਤਮਾ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਉਤਸ਼ਾਹਿਤ ਹੋਣ। ਹਾਂਜੀ।
ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ ਰਹੇ!
ਸਾਰੇ ਨੇ ਬੱਸਾਂ ਦੇ।
ਨਾਲ ਇੱਕ ਦੂਜੇ ਨਾਲ ਟੱਚ ਰਹਿਣਾ ਹੁਣ ਸਿੱਧਾ।
ਤੇ ਵਾਲਮੀਕੀ ਦੀ ਜਿਹੜੀ ਹੈਗੀ ਆ ਸ਼ਰਧਾ ਨਾਲ ਪੂਜਾ ਕਰੀਏ, ਮੂਰਤੀ ਸਥਾਪਨਾ ਤੇ ਉੱਥੇ ਆਪਾਂ ਸਤਸੰਗ ਸੁਣੀਏ ਜਾ ਕੇ।
ਕਿੰਨੀਆਂ ਬੱਸਾਂ ਸਾਹਨੇਵਾਲ ਤੋਂ ਜਾ ਰਹੀਆਂ ਇਸ ਸਮੇਂ?
15 ਬੱਸਾਂ ਨੇ ਤੇ 5 ਸਮਰਾਲੇ ਤੋਂ ਹੋ ਗਈਆਂ ਜੀ, 10 ਬੱਸਾਂ ਸਾਹਨੇਵਾਲ ਤੋਂ ਨੇ ਜੀ।
ਜਿਸ ਤਰ੍ਹਾਂ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਇਸ ਸਮੇਂ ਜੀ ਭਾਵਾਤਸ ਵੱਲੋਂ, ਤੇ ਕਿਸ ਤਰ੍ਹਾਂ ਦਾ ਅੱਗੇ ਜਿਹੜਾ?
ਹਾਂਜੀ, ਸਾਡਾ ਜੇ ਥੋੜਾ ਟਾਈਮ ਹੋਇਆ 3 ਕੁ ਮਹੀਨੇ, ਤੇ ਜਿੰਨੇ ਕੁ ਜੋਗੇ ਸੀਗੇ ਅਸੀਂ ਸੇਵਾ ਕੀਤੀ ਤੇ ਕਰਦੇ ਵੀ ਰਹਾਂਗੇ। ਜੋ ਸਾਨੂੰ ਹੁਕਮ ਲਾਉਣਗੇ ਪ੍ਰਧਾਨ ਜੀ, ਹੋਰ ਵੀ ਕਰਾਂਗੇ। ਗਾਹਾਂ ਨੂੰ ਅਗਲੇ ਸਾਲ ਇਦੋਂ ਵੀ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਆਪਾਂ। ਠੀਕ ਹੈ ਜੀ।
ਵਾਪਸੀ ਕਿੰਨੇ ਵਜੇ ਹੋਣੀ ਹੈ ਰਾਤ ਨੂੰ?
ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਚਲੋ ਪਰੇ ਪਰੇ ਜੀ।
ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।